ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ, ਜੇਕਰ ਤੁਸੀਂ ਕਿਸੇ ਵੀ ਟੀਚਿੰਗ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਤੁਹਾਨੂੰ ਕੋਚਿੰਗ ਲੈਣੀ ਚਾਹੀਦੀ ਹੈ ਜਾਂ ਫਿਰ ਸੈਲਫ ਸਟੱਡੀ ਨਾਲ ਵੀ ਸਰ ਸਕਦਾ ਹੈ। ਸੈਲਫ ਸਟੱਡੀ ਨਾਲ ਵੀ ਤੁਸੀਂ ਆਪਦੇ ਪੇਪਰ ਦੀ ਤਿਆਰੀ ਕਰ ਸਕਦੇ ਹੋ, ਪੇਪਰ ਕਰੈਕ ਕਰ ਸਕਦੇ ਹੋ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸਭ ਤੋਂ ਪਹਿਲਾਂ ਸਮਝ ਲੈਂਦੇ ਆ ਕਿ ਆਪਣੇ ਟੀਚਿੰਗ ਐਗਜ਼ਾਮਸ ਕਿਹੜੇ-ਕਿਹੜੇ ਹੁੰਦੇ ਨੇ। UGC NET, DSSSB, NVS, KVS, ETT cadre, master cadre, lecturer cadre। ਜੇਕਰ ਤੁਸੀਂ ਇਹਨਾਂ ਪ੍ਰੀਖਿਆਵਾਂ ਦੀ ਤਿਆਰੀ ਕਰ ਰਹੇ ਹੋ ਤਾਂ ਇਹਦਾ ਮਤਲਬ ਇਹ ਹੈ ਕਿ ਤੁਸੀਂ ETT ਜਾਂ ਫਿਰ DLED ਦਾ ਜਿਹੜਾ ਕੋਰਸ ਹੈਗਾ ਆ ਅਤੇ BEd ਦਾ ਜਿਹੜਾ ਕੋਰਸ ਹੈਗਾ ਜੀ, ਉਹ ਤੁਸੀਂ ਜ਼ਰੂਰ ਕੀਤਾ ਹੋਣਾ ਆ। ਐਂਡ ਜਿਨ੍ਹਾਂ ਸਾਥੀਆਂ ਨੇ BEd plus masters ਕੀਤੀ ਹੋਈ ਹੈ, ਉਹ ਸਾਥੀ lecturer ਕਾਡਰ ਦੇ ਪੇਪਰ ਦੀ ਵੀ ਤਿਆਰੀ ਕਰ ਸਕਦੇ ਨੇ। ਸੋ ਕਾਫੀ ਵਾਰ ਤੁਹਾਡੇ ਦਿਮਾਗ ਵਿੱਚ ਕੁਐਸਚਨ ਇਹ ਹੁੰਦਾ ਆ ਕਿ ਸਰ, ਅਸੀਂ ਸੈਲਫ ਸਟੱਡੀ ਕਰੀਏ ਜਾਂ ਫਿਰ ਕੋਈ ਕੋਚਿੰਗ ਸੈਂਟਰ ਜੁਆਇਨ ਕਰ ਲਈਏ ਜਿੱਥੇ ਅਸੀਂ ਤਿਆਰੀ ਕਰੀਏ। ਦੇਖਿਆ ਜਾਵੇ ਤਾਂ ਸੈਲਫ ਸਟੱਡੀ ਕਰਨ ਦੇ ਬੈਨੀਫਿਟ ਵੀ ਹੈਗੇ ਆ, ਕਿਉਂਕਿ ਤੁਹਾਨੂੰ ਕੋਈ ਐਕਸਟਰਾ ਫੀਸ ਪੇ ਨਹੀਂ ਕਰਨੀ ਪੈਂਦੀ, ਫਲੈਕਸੀਬਲ ਤੁਹਾਡਾ ਟਾਈਮ ਸ਼ੈਡਿਊਲ ਹੁੰਦਾ ਆ, ਜਦੋਂ ਮਰਜ਼ੀ ਤੁਸੀਂ ਬੈਠ ਕੇ ਪੜ੍ਹ ਸਕਦੇ ਹੋ। ਤੇ ਕੋਚਿੰਗ ਦੇ ਵਿੱਚ ਤੁਹਾਨੂੰ ਡਿਪੈਂਡੈਂਟ ਹੋਣਾ ਪੈਂਦਾ ਆ, ਜੋ ਕੁਝ ਉਹ ਪੜ੍ਹਾ ਦਿੰਦੇ ਨੇ ਤੁਸੀਂ ਸਿਰਫ ਉਨੀ ਹੀ ਤਿਆਰੀ ਕਰਦੇ ਹੋ। ਜਿਹੜੇ ਨੋਟਸ ਉਹਨਾਂ ਨੇ ਇੱਕ ਸਟੂਡੈਂਟ ਨੂੰ ਦਿੱਤੇ ਹੁੰਦੇ ਆ, ਸਾਰੇ ਨੋਟਸ ਸਾਰੇ ਸਟੂਡੈਂਟ ਕੋਲ ਅਵੇਲੇਬਲ ਹੁੰਦੇ ਆ। ਜਦੋਂ ਆਪਾਂ ਇਹਨਾਂ ਗੱਲਾਂ ਨੂੰ ਸੋਚਦੇ ਆ ਤੇ ਫਿਰ ਕਾਫੀ ਸਾਰੀ ਦੁਵਿਧਾ ਆਪਣੇ ਦਿਮਾਗ ਦੇ ਅੰਦਰ ਆ ਜਾਂਦੀ ਹੈ ਕਿ ਸਾਨੂੰ ਕਰਨਾ ਕੀ ਚਾਹੀਦਾ। ਬੀਐਡ ਜਾਂ ਫਿਰ ETT ਦੇ ਵਿੱਚ ਤੁਸੀਂ ਪੜ੍ਹਿਆ ਹੋਊਗਾ ਇੰਡੀਵਿਜੂਅਲ ਡਿਫਰੈਂਸ, ਕਿ ਹਰੇਕ ਵਿਅਕਤੀ ਦੇ ਵਿੱਚ ਕੁਝ ਵਿਸ਼ੇਸ਼ਤਾਵਾਂ ਪਾਈਆਂ ਜਾਂਦੀਆਂ ਨੇ। ਸੋ ਡਿਪੈਂਡ ਕਰੇਗਾ ਕਿ ਜਿਹੜਾ ਪਰਸਨ ਸੋਚ ਰਿਹਾ ਕਿ ਮੈਨੂੰ ਸੈਲਫ ਸਟੱਡੀ ਕਰਨੀ ਚਾਹੀਦੀ ਹੈ ਜਾਂ ਫਿਰ ਕੋਚਿੰਗ ਲੈਣੀ ਚਾਹੀਦੀ ਹੈ, ਕਿ ਉਸ ਪਰਸਨ ਦੀਆਂ ਕੈਪੇਬਿਲਿਟੀਆਂ ਕੀ ਨੇ। ਕਈ ਵਾਰ ਹੁੰਦਾ ਕੀ ਹੈ ਕਿ ਕੁਝ ਸਾਥੀ ਇਹੋ ਜਿਹੇ ਹੁੰਦੇ ਨੇ ਜਿਹੜੇ ਘਰੇ ਬੈਠ ਕੇ ਵੀ ਬਹੁਤ ਵਧੀਆ ਟਾਈਮ ਲਗਾ ਸਕਦੇ ਆ, ਆਪਦੀ ਸਟੱਡੀ ਨੂੰ ਟਾਈਮ ਦੇ ਸਕਦੇ ਨੇ, ਐਨਾਲਾਈਜ਼ ਕਰ ਸਕਦੇ ਨੇ, ਪ੍ਰੀਵੀਅਸ ਈਅਰ ਤੋਂ ਅੰਦਾਜ਼ਾ ਲਗਾ ਸਕਦੇ ਨੇ ਕਿ ਪੇਪਰ ਕਿਸ ਤਰ੍ਹਾਂ ਤਿਆਰ ਕੀਤਾ ਜਾਊਗਾ, ਸਿਲੇਬਸ ਕੀ ਹੋ ਸਕਦਾ ਹੈ, ਸਿਲੇਬਸ ਜੋ ਕੁਝ ਹੈਗਾ ਜਾਂ ਆਪਾਂ ਉਹਦੀ ਤਿਆਰੀ ਕਰਨੀ ਕਿਵੇਂ ਆ। ਕਹਿਣ ਦਾ ਭਾਵ ਵਧੀਆ ਸਟ੍ਰੈਟਜੀ ਬਣਾ ਸਕਦੇ ਨੇ ਜਿਹੜੇ ਕੁਝ ਸਾਥੀ ਹੁੰਦੇ ਨੇ। ਬਟ ਕੁਝ ਸਾਥੀ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੀਆਂ ਜਿਹੜੀਆਂ ਕੈਪੇਬਿਲਿਟੀਆਂ ਨੇ, ਪ੍ਰੈਪਰੇਸ਼ਨ ਪੁਆਇੰਟ ਆਫ View ਨਾਲ ਮੈਂ ਗੱਲ ਕਰ ਰਿਹਾ, ਕਿ ਉਹ ਆਪਣੇ ਐਗਜ਼ਾਮ ਦੀ ਪ੍ਰੈਪਰੇਸ਼ਨ ਵਧੀਆ ਢੰਗ ਨਾਲ ਨਹੀਂ ਕਰ ਪਾਉਂਦੇ। ਸੋ ਉਸ ਕੇਸ ਦੇ ਵਿੱਚ ਦੇਖਿਆ ਜਾਵੇ ਤਾਂ ਉਸ ਪਰਸਨ ਨੂੰ ਜਿਹੜੀ ਕੋਚਿੰਗ ਹੈਗੀ ਆ, ਉਹ ਜੁਆਇਨ ਕਰ ਲੈਣੀ ਚਾਹੀਦੀ ਹੈ। ਪਰ ਜੇ ਮੇਰੇ ਤੇ ਕੋਈ ਕੁਐਸਚਨ ਪੁੱਛੇ ਕਿ ਸਰ, ਜੇਕਰ ਕੋਈ ਪਰਸਨ ਕੋਚਿੰਗ ਨਾ ਲਵੇ, ਸਿਰਫ ਸੈਲਫ ਸਟੱਡੀ ਦੇ ਨਾਲ ਕੋਈ ਜਿਹੜੀ ਪ੍ਰੀਖਿਆ ਹੈਗੀ ਆ, ਟੀਚਿੰਗ ਐਗਜ਼ਾਮ ਦੀ ਆਪਾਂ ਗੱਲ ਕਰ ਰਹੇ ਹਾਂ, ਕਿ ਉਹ ਪ੍ਰੀਖਿਆ ਕਰੈਕ ਕੀਤੀ ਜਾ ਸਕਦੀ ਹੈ? ਬਿਲਕੁਲ ਕਰੈਕ ਕੀਤੀ ਜਾ ਸਕਦੀ ਹੈ। ਕਾਫੀ ਸਾਰੀਆਂ ਉਦਾਹਰਣਾਂ ਵੀ ਦੇ ਸਕਦੇ ਹੋ। ਰੀਸੈਂਟਲੀ UPSC ਪ੍ਰੀਖਿਆ ਦਾ ਰਿਜ਼ਲਟ ਆਇਆ। ਕਾਫੀ ਸਾਰੇ ਸਾਥੀ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਕਿ ਸੈਲਫ ਸਟੱਡੀ ਨਾਲ ਵੀ ਉਸ ਪੇਪਰ ਨੂੰ ਕਲੀਅਰ ਕਰ ਲੈਂਦੇ ਆ। ਕਾਫੀ ਸਾਰੇ ਸਾਥੀ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਗਾਈਡੈਂਸ ਦੀ ਜਾਂ ਫਿਰ ਮੈਂਟਰਸ਼ਿਪ ਦੀ ਲੋੜ ਪੈਂਦੀ ਆ। ਜੇਕਰ ਕੋਈ ਪਰਸਨ ਕੋਚਿੰਗ ਲਵੇ, ਇਹਦੇ ਵਿੱਚ ਕੋਈ ਬੁਰਾਈ ਨਹੀਂ ਹੈਗੀ। ਕੋਈ ਜਿਹੜਾ ਪਰਸਨ ਹੈਗਾ ਆ, ਨੈਕਸਟ ਪਰਸਨ ਜਿਹੜਾ ਕਿ ਗਾਈਡਰ ਹੈ, ਜਿਹੜਾ ਤੁਹਾਨੂੰ ਗਾਈਡ ਕਰ ਰਿਹਾ ਜਾਂ ਫਿਰ ਤੁਹਾਨੂੰ ਮੋਟੀਵੇਟ ਕਰ ਰਿਹਾ, ਉਹ ਪਰਸਨ ਤੁਹਾਨੂੰ ਬਣੇ ਬਣਾਏ ਨੋਟਸ ਪ੍ਰੋਵਾਈਡ ਕਰਵਾ ਦਿੰਦਾ ਆ ਐਂਡ ਤੁਸੀਂ ਉਸ ਅਕੋਰਡਿੰਗ ਆਪਦੇ ਪੇਪਰ ਦੀ ਤਿਆਰੀ ਕਰ ਲੈਂਦੇ ਹੋ। ਬਟ ਸੈਲਫ ਸਟੱਡੀ ਦੇ ਵਿੱਚ ਤੁਹਾਨੂੰ ਥੋੜੀ ਬਹੁਤ ਖੇਚਲ ਕਰਨੀ ਪੈਂਦੀ ਹੈ, ਨੋਟਸ ਤੁਹਾਨੂੰ ਆਪ ਹੀ ਤਿਆਰ ਕਰਨੇ ਪੈਂਦੇ ਨੇ ਐਂਡ ਆਪਣੇ ਪੇਪਰ ਦੀ ਜਿਹੜੀ ਤਿਆਰੀ ਹੈਗੀ ਹੈ ਜੀ, ਉਹ ਤੁਹਾਨੂੰ ਕਰਨੀ ਪੈਂਦੀ ਹੈ। ਇੱਕ ਹੋਰ ਗੱਲ ਆਉਂਦੀ ਹੈ ਕਿ ਜਦੋਂ ਤੁਸੀਂ ਤਿਆਰੀ ਕਰ ਰਹੇ ਹੁੰਦੇ ਹੋ ਕਿਸੇ ਕੋਚਿੰਗ ਸੈਂਟਰ ਤੋਂ, ਤੇ ਅਗਲੇ ਤੁਹਾਨੂੰ ਥੋੜਾ ਬਹੁਤ ਮੋਟੀਵੇਟ ਕਰਦੇ ਰਹਿੰਦੇ ਆ। ਬਟ ਜੇ ਤੁਸੀਂ ਸੈਲਫ ਸਟੱਡੀ ਨਾਲ ਆਪਦੇ ਪੇਪਰ ਦੀ ਤਿਆਰੀ ਕਰਦੇ ਹੋ ਤਾਂ ਤੁਹਾਨੂੰ ਕੋਈ ਮੋਟੀਵੇਟ ਕਰਨ ਵਾਲਾ ਨਹੀਂ ਹੁੰਦਾ। ਤੁਹਾਨੂੰ ਟਾਈਮ ਟੂ ਟਾਈਮ ਖੁਦ ਨੂੰ ਹੀ ਮੋਟੀਵੇਟ ਕਰਨਾ ਪੈਂਦਾ ਆ ਜਾਂ ਫਿਰ ਕੋਈ ਹੋਰ ਵੀਡੀਓਜ਼ ਦੇਖਣੀਆਂ ਪੈਂਦੀਆਂ ਨੇ। ਵੈਸੇ ਅਕਸਰ ਆਪਣੇ ਇਸ ਚੈਨਲ ਤੇ ਹਫਤੇ ਦੋ ਹਫਤੇ ਦੇ ਵਿੱਚ ਇਹੋ ਜਿਹੀ ਵੀਡੀਓ ਜ਼ਰੂਰ ਬਣਾ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਮੈਂ ਤੁਹਾਨੂੰ ਹਮੇਸ਼ਾ ਕੰਸਿਸਟੈਂਸੀ ਬਣਾ ਕੇ ਰੱਖਣ ਲਈ ਕਹਿੰਦਾ ਹੁੰਨਾ ਆ। ਬਹੁਤ ਸਾਰੇ ਸਾਥੀ ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਕੋਚਿੰਗ ਸੈਂਟਰ ਦੀ ਫੀਸ ਨੂੰ ਅਫੋਰਡ ਨਹੀਂ ਕਰ ਸਕਦੇ। ਸੋ ਉਸ ਕੇਸ ਦੇ ਵਿੱਚ ਮੈਂ ਕਿਵੇਂ ਕਹਿ ਦਵਾਂ ਉਹਨਾਂ ਸਾਥੀਆਂ ਨੂੰ ਕਿ ਤੁਸੀਂ ਕੋਈ ਕੋਚਿੰਗ ਲੈ ਲਵੋ? ਸੋ ਉਹਨਾਂ ਲਈ ਤਾਂ ਇਹ ਗੱਲ ਪੋਸੀਬਲ ਹੈ ਨਹੀਂ। ਬਟ ਉਹ ਸਾਥੀ ਜਿਹੜੇ ਸਾਥੀ ਕੋਚਿੰਗ ਨਹੀਂ ਲੈ ਸਕਦੇ, ਤੁਸੀਂ ਇਹ ਬਿਲਕੁਲ ਵੀ ਨਾ ਸੋਚਿਓ ਕਿ ਸੈਲਫ ਸਟੱਡੀ ਨਾਲ ਆਪਾਂ ਕੋਈ ਵੀ ਪੇਪਰ ਨਹੀਂ ਕਲੀਅਰ ਕਰ ਸਕਦੇ। ਸਭ ਤੋਂ ਪਹਿਲੀ ਗੱਲ, ਤੁਸੀਂ ਸਾਰੇ ਹੈਗੇ ਹੋ ਟੀਚਰ, ਤੁਸੀਂ ਬੱਚਿਆਂ ਦੀ ਤਿਆਰੀ ਕਰਵਾਉਂਦੇ ਹੋ ਕਿ ਹਾਂ ਵੀ ਬੱਚਿਓ, ਟਰਮ 1 ਦੀ ਪ੍ਰੀਖਿਆ ਆ ਗਈ ਹੈ, ਆਹ ਸਿਲੇਬਸ ਹੈਗਾ ਆ, ਇਹ ਪੇਪਰ ਪੜ੍ਹ ਲਓ ਤੇ ਆਹ ਪੇਪਰ ਤੁਹਾਡੇ ਫਾਈਨਲ ਪ੍ਰੀਖਿਆ ਦੇ ਵਿੱਚ ਆਹ ਕੁਐਸਚਨ ਆ ਸਕਦੇ ਆ। ਸੋ ਤੁਸੀਂ ਵੀ ਇੱਕ ਸਟ੍ਰੈਟਜੀ ਬਣਾਉਂਦੇ ਹੋ ਨਾ ਬੱਚਿਆਂ ਦੇ ਲਈ, ਕਿਉਂਕਿ ਤੁਸੀਂ ਸਾਰਿਆਂ ਨੇ ਟੀਚਿੰਗ ਪ੍ਰੈਕਟਿਸ ਲਗਾਈ ਹੋਣੀ ਆ। ਜਿਨ੍ਹਾਂ ਸਾਥੀਆਂ ਨੇ ETT ਜਾਂ ਫਿਰ BEd ਦਾ ਕੋਰਸ ਕੀਤਾ ਹੋਇਆ, ਤੁਸੀਂ ਸਾਰਿਆਂ ਨੇ ਬੱਚਿਆਂ ਨੂੰ ਪੜ੍ਹਾਇਆ ਹੋਊਗਾ। ਕੁਝ ਸਾਥੀ ਟਿਊਸ਼ਨਾਂ ਵੀ ਪੜ੍ਹਾਉਂਦੇ ਹੋਣਗੇ ਐਂਡ ਕੁਝ ਸਾਥੀ ਇਹੋ ਜਿਹੇ ਵੀ ਹੋਣਗੇ ਜਿਹੜੇ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਟੀਚ ਕਰ ਰਹੇ ਹੋਣੇ ਆ। ਐਂਡ ਹੁਣ ਤੱਕ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ, ETT ਕੀਤੀ ਹੈ, BEd ਦਾ ਕੋਰਸ ਕੀਤਾ, ਮਾਸਟਰਸ ਕੀਤੀ, PSTET ਦੀ ਪ੍ਰੀਖਿਆ ਵੀ ਪਾਸ ਕੀਤੀ ਹੋਣੀ ਆ। ਇਹ ਸਾਰੀਆਂ ਪ੍ਰੀਖਿਆਵਾਂ ਕੀ ਤੁਸੀਂ ਕੋਚਿੰਗ ਲੈ ਕੇ ਪਾਸ ਕੀਤੀਆਂ? ਕਾਫੀ ਸਾਰੇ ਸਾਥੀ ਕਹਿਣਗੇ ਨਹੀਂ ਸਰ। ਸੋ ਜੇਕਰ ਤੁਸੀਂ ਇਹਨਾਂ ਪ੍ਰੀਖਿਆਵਾਂ ਨੂੰ ਪਾਸ ਕਰ ਸਕਦੇ ਹੋ ਤਾਂ ਤੁਸੀਂ ਆਪਦੇ ਮਾਸਟਰ ਕਾਡਰ, ETT cadre ਜਾਂ ਫਿਰ lecturer ਕਾਡਰ ਦੇ ਜਿਹੜੇ ਪੇਪਰ ਦੀ ਤਿਆਰੀ ਹੈਗੀ ਆ, ਉਹ ਤੁਸੀਂ ਕਰਨੀ ਕਿਵੇਂ ਆ? ਗ੍ਰੈਜੂਏਸ਼ਨ ਦੀਆਂ ਕਿਤਾਬਾਂ ਪੜ੍ਹਨੀਆਂ ਨੇ, ਸਕੂਲ ਦੀਆਂ ਕਿਤਾਬਾਂ ਪੜ੍ਹੋ ਐਂਡ ਉਸ ਦੇ ਨਾਲ ਨਾਲ ਤੁਸੀਂ ਪ੍ਰੀਵੀਅਸ ਈਅਰ ਦੇਖੋ ਕਿ ਪ੍ਰੀਵੀਅਸ ਈਅਰ ਦੇ ਵਿੱਚ ਪਿਛਲੇ 4-5 ਸਾਲਾਂ ਦੇ ਵਿੱਚ ਇਸ ਤਰ੍ਹਾਂ ਦੇ ਪ੍ਰਸ਼ਨ ਬਣੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਪ੍ਰਸ਼ਨ ਬਣ ਸਕਦੇ ਆ, ਦੇਖਣ ਨੂੰ ਮਿਲ ਸਕਦੇ ਆ। ਸੋ ਇੱਥੇ ਦਿੱਕਤ ਕਿੱਥੇ ਆਊਗੀ? ਬਸ ਥੋੜੀ ਬਹੁਤ ਲੋੜ ਹੈਗੀ ਆ ਤੁਹਾਨੂੰ ਦਿਮਾਗ ਲਗਾਉਣ ਦੀ ਐਂਡ ਮਿਹਨਤ ਕਰਨ ਦੀ, ਰਾਈਟ ਡਾਇਰੈਕਸ਼ਨ ਦੇ ਵਿੱਚ ਮਿਹਨਤ ਕਰਨ ਦੀ ਜ਼ਰੂਰਤ ਹੈਗੀ ਆ। ਐਂਡ ਜਿਨ੍ਹਾਂ ਸਾਥੀਆਂ ਨੂੰ ਲੱਗਦਾ ਆ ਕਿ ਯਾਰ ਨਹੀਂ, ਸਾਡਾ ਤਾਂ ਕੋਚਿੰਗ ਬਿਨਾ ਨਹੀਂ ਸਰਨਾ, ਉਹ ਸਾਥੀ ਕੋਚਿੰਗ ਲੈ ਸਕਦੇ ਆ, ਉਹਨਾਂ ਤੇ ਕੋਈ ਪਾਬੰਦੀ ਹੈ ਨਹੀਂ।
ਵੈਸੇ ਤੁਸੀਂ ਕੋਚਿੰਗ ਲਓ, Self-Study ਕਰੋ, ਇਹ ਤੁਹਾਡੇ ਤੇ ਹੀ ਡਿਪੈਂਡ ਕਰੇਗਾ ਕਿ ਤੁਹਾਨੂੰ ਕਰਨਾ ਕੀ ਚਾਹੀਦਾ ਆ, ਕਿਉਂਕਿ ਮੈਂ ਸਟਾਰਟਿੰਗ ਵਿੱਚ ਹੀ ਦੱਸਤਾ ਸੀਗਾ ਕਿ ਹਰੇਕ ਪਰਸਨ ਦੇ ਅੰਦਰ ਬਹੁਤ ਸਾਰੀਆਂ ਵਿਭਿੰਨਤਾਵਾਂ ਦੇਖਣ ਨੂੰ ਮਿਲਦੀਆਂ ਨੇ। ਕੀ ਮੈਂ ਇਹੋ ਜਿਹੇ ਸਾਥੀਆਂ ਨੂੰ ਜਾਣਦਾ ਆ ਜਿਨ੍ਹਾਂ ਸਾਥੀਆਂ ਨੇ ਕੋਚਿੰਗ ਵੀ ਲਈ ਤੇ ਉਹਨਾਂ ਦਾ ਪੇਪਰ ਨਹੀਂ ਕਲੀਅਰ ਹੋਇਆ? ਹੈਗੇ ਨੇ। ਜੇਕਰ ਮੰਨ ਲਓ 1000 ਪਰਸਨ ਕੋਚਿੰਗ ਲੈ ਰਿਹਾ ਐਂਡ 1000 ਪੋਸਟਾਂ ਨੇ, ਕੀ ਸਾਰੇ ਲੋਕਾਂ ਦਾ ਜਿਹੜਾ ਪੇਪਰ ਹੈਗਾ ਆ ਕਲੀਅਰ ਹੋ ਜਾਊਗਾ? ਬਿਲਕੁਲ ਨਹੀਂ, ਸਾਰਿਆਂ ਦਾ ਪੇਪਰ ਨਹੀਂ ਕਲੀਅਰ ਹੋਊਗਾ। Self-Study ਵਾਲੇ ਵੀ ਲੈ ਕੇ ਜਾਣਗੇ ਐਂਡ ਇੰਨੇ ਸਾਰੇ ਤੁਹਾਨੂੰ ਕੋਚਿੰਗ ਸੈਂਟਰ ਵੀ ਦੇਖਣ ਨੂੰ ਮਿਲ ਜਾਣਗੇ। ਕਿਸੇ ਵੀ ਐਂਗਲ ਤੋਂ ਮੈਂ ਇਹ ਨਹੀਂ ਕਹਿ ਰਿਹਾ ਕਿ ਜਿਹੜਾ ਕੋਚਿੰਗ ਲੈ ਰਿਹਾ ਪਰਸਨ ਜਾਂ ਫਿਰ ਕੋਚਿੰਗ ਦੇ ਰਹੇ ਆ ਉਹ ਮਾੜੇ ਲੋਕ ਹੈਗੇ ਆ, ਬਿਲਕੁਲ ਵੀ ਨਹੀਂ। ਉਹ ਵੀ ਕਾਫੀ ਮਿਹਨਤ ਕਰਾਉਂਦੇ ਆ, ਉਹਨਾਂ ਦੀ ਰੋਜੀ ਰੋਟੀ ਵੀ ਚੱਲਦੀ ਆ ਇਹ ਕੰਮ ਕਰਵਾ ਕੇ, ਉਹ ਵੀ ਆਪ ਦਾ ਬੈਸਟ ਦੇਣ ਦੀ ਕੋਸ਼ਿਸ਼ ਕਰਦੇ ਆ। ਬਟ ਮੈਂ ਤਾਂ ਉਹਨਾਂ ਸਾਥੀਆਂ ਲਈ ਇਹ ਵੀਡੀਓ ਬਣਾ ਰਿਹਾ ਜਿਹੜੇ ਸਾਥੀ ਕਨਫਿਊਜ਼ ਰਹਿੰਦੇ ਆ ਕਿ ਸਰ ਸਾਨੂੰ ਕਰਨਾ ਕੀ ਚਾਹੀਦਾ, Self-Study ਕਰੀਏ ਜਾਂ ਫਿਰ ਕੋਚਿੰਗ ਲਈਏ, ਸਾਡੇ ਕੋਲ ਤਾਂ ਸਰ ਪੈਸੇ ਹੈ ਨਹੀਂ ਜਾਂ ਫਿਰ ਸਾਡਾ ਬਜਟ ਇੰਨਾ ਨਹੀਂ ਹੈਗਾ, ਅਸੀਂ ਨਹੀਂ ਅਫੋਰਡ ਕਰ ਸਕਦੇ। ਤੁਸੀਂ ਇੱਕ ਨੈਟ ਪੈਕ ਤਾਂ ਅਫੋਰਡ ਕਰ ਸਕਦੇ ਹੋ। YouTube ਦੇ ਉੱਤੇ ਗਿਆਨ ਦਾ ਖਜ਼ਾਨਾ ਹੈਗਾ ਆ, ਜਿੰਨਾ ਮਰਜ਼ੀ ਤੁਸੀਂ ਲੁੱਟ ਸਕਦੇ ਹੋ। ਸਭ ਤੋਂ ਵੱਡੀ ਗਲਤੀ ਸਟੂਡੈਂਟ ਦੁਆਰਾ ਇਹ ਕੀਤੀ ਜਾਂਦੀ ਹੈ ਕਿ ਮੰਨ ਲਓ ਕਿਸੇ ਐਗਜ਼ਾਮ ਦੀ ਆਪਾਂ ਤਿਆਰੀ ਕਰਨੀ ਹੈ, ਉਹ ਸਾਥੀ ਟਾਈਮ ਵੇਸਟ ਕਰੀ ਜਾਣਗੇ ਕਿ ਮੈਨੂੰ ਕੋਈ ਨੋਟਸ ਮਿਲ ਜਾਣ ਜਾਂ ਫਿਰ ਮੈਂ ਤਾਂ ਅਫੋਰਡ ਨਹੀਂ ਕਰ ਸਕਦਾ ਕੋਈ ਕੋਚਿੰਗ ਸੈਂਟਰ। ਇਸ ਤਰ੍ਹਾਂ ਦੀਆਂ ਗੱਲਾਂ ਕਰ ਕਰਕੇ ਆਪਦਾ ਟਾਈਮ ਵੇਸਟ ਕਰਦੇ ਰਹਿਣਗੇ। ਤੁਸੀਂ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋਵੋ, ਭਾਵੇਂ ਉਹ ETT cadre ਹੋਵੇ, lecturer cadre ਹੋਵੇ ਜਾਂ ਫਿਰ master cadre ਹੋਵੇ, ਅੱਜ ਹੀ ਸਿਲੇਬਸ ਨੂੰ ਡਾਊਨਲੋਡ ਕਰੋ। ਚੈਟ GPT ਦੀ ਹੈਲਪ ਵੀ ਲੈ ਸਕਦੇ ਹੋ, ਡੀਪ ਸੀਕ ਵਰਗੀਆਂ ਐਪਸ ਵੀ ਤੁਹਾਨੂੰ ਮਾਰਕੀਟ ਦੇ ਵਿੱਚ ਐਪ ਸਟੋਰ ਤੇ ਦੇਖਣ ਨੂੰ ਮਿਲਦੀਆਂ ਨੇ, ਜਿਹੜੀਆਂ ਕਿ ਫ੍ਰੀ ਆਫ ਕਾਸਟ ਹੈਗੀਆਂ, ਉਹਨਾਂ ਦੀ ਹੈਲਪ ਲੈ ਸਕਦੇ ਹੋ। ਆਪਦੀਆਂ ਗ੍ਰੈਜੂਏਸ਼ਨ ਦੀਆਂ ਕਿਤਾਬਾਂ ਤੋਂ ਹੈਲਪ ਲੈ ਸਕਦੇ ਹੋ ਐਂਡ ਆਪਦੇ ਸਿਲੇਬਸ ਦੀ ਜਿਹੜੀ ਤਿਆਰੀ ਹੈਗੀ ਆ ਉਹ ਸਟਾਰਟ ਕਰ ਦਵੋ। ਆਪਦਾ ਟਾਈਮ ਵੇਸਟ ਨਾ ਕਰੋ ਜੇਕਰ ਤੁਸੀਂ ਜ਼ਿੰਦਗੀ ਵਿੱਚ ਕੁਝ ਹਾਸਲ ਕਰਨਾ ਆ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ ਐਂਡ ਆਪਣੇ ਨਾਲ ਦੇ ਸਾਥੀਆਂ ਤੋਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਵਾਇਓ, ਕਿਉਂਕਿ ਆਪਣੇ ਦੁਆਰਾ ਜੋ ਵੀ ਵੀਡੀਓਜ਼ ਬਣਵਾਈਆਂ ਜਾਂਦੀਆਂ ਨੇ ਜਾਂ ਫਿਰ ਬਣਾਈਆਂ ਜਾਂਦੀਆਂ ਨੇ ਮੇਰੇ ਦੁਆਰਾ, ਉਹ ਸਾਰੀਆਂ ਫ੍ਰੀ ਆਫ ਕਾਸਟ ਹੀ ਹੁੰਦੀਆਂ ਨੇ। ਜੇਕਰ ਤੁਹਾਡਾ ਕੋਈ ਸਵਾਲ ਹੋਵੇ, ਉਹ ਸਵਾਲ ਤੁਸੀਂ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰ ਸਕਦੇ ਹੋ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.